ਸਾਡੀ ਸੀਆਈਏ ਦੀ ਟੀਮ ਨੂੰ ਅ, ਸਾਡੇ ਐਸਪੀਡੀ ਅਜੇ ਰਾਜ ਜੀ ਇਹਨਾਂ ਦੇ ਅ, ਇਹਨਾਂ ਦੇ ਸੁਪਰਵਿਜ਼ਨ ਹੇਠ ਜਿਹੜੀ ਸੀਆਈਏ ਦੀ ਟੀਮ ਹੈ, ਉਹਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਸਮਗਲਰ ਹੈ ਰਛਪਾਲ ਸਿੰਘ, ਜਿਹੜਾ ਕਿ ਭਾਈ ਲੱਡੂ ਥਾਣਾ ਸਦਰ ਪੱਟੀ ਦਾ ਰਹਿਣ ਵਾਲਾ ਹੈ, ਇਹ ਪਿਛਲੇ ਕਾਫੀ ਅਰਸੇ ਤੋਂ ਅ, ਕੰਮ ਇਹ ਨਸ਼ੇ ਦਾ ਕੰਮ ਕਰ ਰਿਹਾ ਹੈ ਤੇ ਬਾਰਡਰ ਤੋਂ ਸਮਾਨ ਚੁੱਕ ਕੇ ਗਾਂਹ ਅ, ਦੂਜੇ ਇਲਾਕਿਆਂ 'ਚ ਵੀ ਸਪਲਾਈ ਕਰਨ ਦਾ ਕੰਮ ਕਰਦਾ ਹੈ। ਤੇ ਜਦੋਂ ਸੀਆਈਏ ਦੀ ਟੀਮ ਨੇ ਕੱਲ੍ਹ ਰਾਤ ਨੂੰ ਰੇਡ ਕੀਤੀ ਤੇ ਇਹਨੂੰ ਅ, ਸਮੇਤ ਮੋਟਰਸਾਈਕਲ ਤੇ ਸਮਾਨ ਪੰਜ ਕਿਲੋ ਹੈਰੋਇਨ ਕਾਬੂ ਕੀਤਾ ਗਿਆ ਅ, ਤੇ ਉਸ ਤੋਂ ਬਾਅਦ ਐਫ ਆਈ ਆਰ ਰਜਿਸਟਰ ਕਰ ਇਹਦੇ ਖਿਲਾਫ ਐਫ ਆਈ ਆਰ ਰਜਿਸਟਰ ਕਰਕੇ ਬਣਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ। ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਤਕਰੀਬਨ ਪੰਜ ਛੇ ਮਹੀਨੇ ਤੋਂ ਐਕਟਿਵਲੀ ਇਨਵੋਲਵ ਸੀਗਾ ਨਸ਼ੇ ਦੇ ਕੰਮ ਦੇ ਵਿੱਚ ਤੇ ਕਾਫੀ ਵਾਰੀ ਅ, ਜਿਹੜੀ ਨਸ਼ੇ ਦੀ ਖੇਪ ਹੈ ਇਹ ਵੱਖ-ਵੱਖ ਪੁਆਇੰਟਾਂ ਤੋਂ ਬਾਰਡਰ ਦੇ, ਜਿਹੜੇ ਕਿ ਅਸੀਂ ਹੁਣ ਤਫਤੀਸ਼ ਦੌਰਾਨ ਆਇਡੈਂਟੀਫਾਈ ਕਰਾਂਗੇ, ਉੱਥੋਂ ਚੁੱਕ ਕੇ ਗਾਂਹ ਸਪਲਾਈ ਕਰਦਾ ਰਿਹਾ ਹੈ। ਜਿਹੜਾ ਕਿ ਇਹ ਰਛਪਾਲ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਸਾਨੂੰ ਜਿਹੜੀ ਅ, ਮੁੱਢਲੀ ਪੁੱਛਗਿੱਛ ਤੋਂ ਹੋਰ ਵੀ ਨਾਮ ਸਾਹਮਣੇ ਆਏ ਆ ਜਿਹੜੇ ਕਿ ਇਸ ਲੈਵਲ ਤੇ ਉਜਾਗਰ ਅ, ਨਹੀਂ ਕੀਤੇ ਜਾ ਸਕਦੇ ਤੇ ਉਹ ਉਸ- ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਰਵਾਈ ਹੈ ਉਹਨਾਂ ਨੂੰ ਅ, ਫੜ ਕੇ ਅ, ਕੀਤੀ ਜਾਵੇਗੀ। ਉਹ ਜੀ ਦੇਖੋ, ਤਫਤੀਸ਼ ਦਾ ਵਿਸ਼ਾ ਹੈ, ਅਸੀਂ ਖੰਗਾਲ ਰਹੇ ਹਾਂ। ਅ, ਇਹ ਸਿੱਧੀ ਜਿਹੀ ਗੱਲ ਹੈ, ਜ਼ਾਹਿਰ ਜਿਹੀ ਗੱਲ ਹੈ ਕਿ ਬਈ ਇਹਨਾਂ ਦੇ ਪਾਕਿਸਤਾਨ ਦੇ ਸਮਗਲਰ, ਕਾਫੀ ਸਮਗਲਰਸ ਨਾਲ ਇਹਦੇ ਸੰਬੰਧ ਸੀਗੇ ਤੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਇਹ ਕਿਨ ਕਿਨ ਬੰਦਿਆਂ ਦੇ ਮਾਧਿਅਮ ਰਾਹੀਂ ਇਹ ਸਮਾਨ ਜਿਹੜਾ ਡਰੋਨ ਰਾਹੀਂ ਚੁੱਕਦਾ ਸੀਗਾ, ਕਿਵੇਂ ਚੁੱਕਦਾ ਸੀਗਾ, ਉਹ ਸਾਰਾ ਅਸੀਂ ਰਿਮਾਂਡ ਲੈ ਕੇ ਤਫਤੀਸ਼ ਦੌਰਾਨ ਵਿਚਾਰਾਂਗੇ ਤੇ ਇਸ ਕੇਸ ਨੂੰ ਮੁਕੰਮਲ ਐਂਡ ਤੇ ਲੈ ਕੇ ਜਾਵਾਂਗੇ।